ਔਰ ਜਿਹੜਾ ਬੰਦਾ ਇਹ ਕੰਮ ਕਰਦਾ, ਸਾਡੇ ਟੇਟੇ ਚੜ ਗਿਆ, ਉਹ ਆਪਾਂ ਨਹੀਂ ਛੱਡਣਾ।
ਬਿਲਕੁਲ ਸਹੀ ਗੱਲ ਹੈ ਸਰ, ਮੈਂ ਤਾਂ ਕਹਿੰਦਾ ਜਿਹੜਾ 2 ਨੰਬਰ ਦਾ ਕੰਮ ਕਰੇਗਾ ਤਾਂ ਆਪ ਹੀ ਫੜ ਹੋਏਗਾ।
ਹਾਂ, ਇਹ ਬਹੁਤ ਵੱਡੇ ਪੱਧਰ ਤੇ ਸ਼ਹਿਰ ਦੇ ਵਿੱਚ, ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਛਾਪੇ ਮਾਰ-ਮਾਰ ਕੇ ਚੈੱਕ ਕਰ ਰਹੇ ਹਾਂ ਕਿ ਇਹ ਜਿਹੜੀ ਹੈ ਮੁਹਿੰਮ ਲਗਾਤਾਰ ਅੱਗੇ ਤੱਕ ਚਾਲੂ ਰਹੂਗੀ। ਤੇ ਤੁਹਾਨੂੰ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੇਰੈਂਟਸ ਨੂੰ ਵੀ ਦੱਸਣਾ ਚਾਹੁੰਦੇ ਹਾਂ, ਬੱਚਿਆਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਅਗਰ ਕੋਈ ਬੱਚਾ ਪਤੰਗ ਉਡਾਉਂਦਾ ਚਾਈਨਾ ਡੋਰ ਨਾਲ ਜਾਂ ਕੋਈ ਦੁਕਾਨਦਾਰ ਵੇਚਦਾ ਫੜਿਆ ਗਿਆ, ਸਾਡੇ ਪੁਲਿਸ ਦੇ ਟੇਟੇ ਚੜ ਗਿਆ, ਅਸੀਂ ਉਸ ਬੰਦੇ ਨੂੰ ਬਿਲਕੁਲ ਜਿਹੜਾ ਸਪੇਅਰ ਨਹੀਂ ਕਰਨਾ, ਕਿਸੇ ਵੀ ਹਾਲਤ ਵਿੱਚ ਸਪੇਅਰ ਨਹੀਂ ਕਰਨਾ। ਔਰ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਇਹ ਵੇਚ ਰਹੇ ਆ ਜਾਂ ਇਹ ਜਿਹੜੇ ਬੱਚੇ ਉਡਾ ਰਹੇ ਆ, ਅਸਲ 'ਚ ਇਹ ਬੱਚੇ ਇਨਸਾਨੀਅਤ ਦੇ ਦੁਸ਼ਮਣ ਆ, ਜਿਨ੍ਹਾਂ ਦੇ ਬੱਚਿਆਂ ਦੇ ਗਲਾਂ 'ਚ ਫਿਰ ਗਈਆਂ, ਬੱਚਿਆਂ ਦੀਆਂ ਜਾਨਾਂ, ਕੀਮਤੀ ਜਾਨਾਂ ਚਲੀ ਗਈਆਂ। ਤੇ ਇਹਦਾ ਮਤਲਬ ਵੀ ਇਹ ਬੱਚੇ ਲੋਕ ਨਹੀਂ ਚਾਹੁੰਦੇ ਕਿ ਆਪਾਂ ਸੇਫ ਘੁੰਮੀਏ। ਇਸ ਕਰਕੇ ਸਾਡੀ ਇਹ ਡਿਊਟੀ ਹੈ ਕਿ ਅਸੀਂ ਚਾਹੁੰਦੇ ਕਿ ਹਰ ਬੱਚਾ ਆਪਣੀ ਬਾਜ਼ਾਰ ਦੇ ਵਿੱਚ ਸੇਫ ਘੁੰਮੇ, ਇਹ ਕਿਸੇ ਦੇ ਵੀ ਗਲ ਵਿੱਚ ਲੱਗਣ ਦੀ ਕੋਈ ਸ਼ੰਕਾ ਨਾ ਹੋਵੇ। ਆਹ ਤੇ ਚਾਈਨਾ ਡੋਰ ਨਹੀਂ ਹੈ।
ਕੋਈ ਨਹੀਂ ਹੈ ਸਰ, ਆਹ ਵੇਖੋ ਸਰ ਜੀ, ਧਾਗੇ ਵਾਲੀ ਹੈ ਜੀ, ਧਾਗੇ ਵਾਲੀ ਹੈ ਜੀ।
ਚਾਈਨਾ ਹੀ ਹੈ। ਨਹੀਂ ਢੱਕ ਗਏ। ਅੱਛਾ, ਉਹ ਵੀ ਇਦਾਂ ਦਾ ਹੀ ਹੁੰਦਾ ਹਨਾ? ਹਾਂਜੀ।
ਹਾਂਜੀ, ਇਹਨਾਂ ਨੇ ਫਿਰ ਹੁਣ ਉਦਾਂ ਹੀ ਕੁਆਲਿਟੀ ਉਦਾਂ ਦੀ ਬਣਾਤੀ ਨਾ, ਬਸ ਇਹ ਆ ਕਿ ਇਹ ਦਰਖਤਾਂ ਤੇ ਪਈ ਪਈ ਟੁੱਟ ਜਾਏਗੀ।
ਉਹ ਵੀ ਇਦਾਂ ਦੇ ਗੱਟੂ ਹੀ ਬਿਲਕੁਲ ਇਸਤੇਮਾਲ ਨਹੀਂ ਕਰਨਾ, ਕਿਉਂਕਿ ਤੁਹਾਡੇ ਕੋਲ ਦੇਖੋ, ਤੁਹਾਡੇ ਕੋਲ ਜਿਹੜੇ ਬੱਚੇ ਇਹਦਾ ਰਿਜ਼ਲਟ ਜਾਣਦੇ ਆ ਉਹਨਾਂ ਨੇ ਵੀ ਆਉਣਾ, ਜਿਹੜੇ ਨਹੀਂ ਜਾਣਦੇ ਉਹਨਾਂ ਨੇ ਵੀ ਆਉਣਾ।
ਸਰ ਜੀ, ਅਸੀਂ ਜਾਗਰੂਕ ਕਰ ਰਹੇ ਹਾਂ।
ਪਰ ਤੁਸੀਂ ਮੇਰੀ ਗੱਲ ਮੁੱਕ ਲੈਣ ਦਿਓ, ਪਰ ਤੁਸੀਂ ਇਹਦਾ ਰਿਜ਼ਲਟ ਜਿਹੜੇ ਉਹ ਜਾਣਦੇ ਹੋ।
ਅਸੀਂ ਉਹਨਾਂ ਨੂੰ ਇਹ ਕਹੀਦਾ ਜੀ, ਉਹ ਪਲਾਸਟਿਕ ਡੋਰ ਦਾ।
ਹਾਂ, ਪਲਾਸਟਿਕ ਡੋਰ ਦਾ ਜੋ ਤੁਸੀਂ ਰਿਜ਼ਲਟ ਜਾਣਦੇ ਹੋ ਮਾਨਯੋਗ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਔਰ ਜਿਹੜਾ ਬੰਦਾ ਇਹ ਕੰਮ ਕਰਦਾ, ਸਾਡੇ ਟੇਟੇ ਚੜ ਗਿਆ, ਉਹ ਆਪਾਂ ਨਹੀਂ ਛੱਡਣਾ।
ਬਿਲਕੁਲ ਸਹੀ ਗੱਲ ਹੈ ਸਰ, ਮੈਂ ਤਾਂ ਕਹਿੰਦਾ ਜਿਹੜਾ 2 ਨੰਬਰ ਦਾ ਕੰਮ ਕਰੇਗਾ ਤਾਂ ਆਪ ਹੀ ਫੜ ਹੋਏਗਾ, ਕੋਈ ਚੱਕਰ ਨਹੀਂ।
ਹਾਂ, ਬਸ ਇਹ ਚੀਜ਼ ਦਾ ਧਿਆਨ ਰੱਖੋ।
ਅਸੀਂ ਪੇਟੀਆਂ ਦੀਆਂ ਪੇਟੀਆਂ ਲਿਆਈਆਂ ਔਰ ਵੇਚੀਆਂ ਵੀ ਆ।
ਹਾਂ, ਪਤਾ ਹੈ ਕਿ ਜਿਹੜੀ ਮਾਨਯੋਗ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਜੀ ਹੁਸ਼ਿਆਰਪੁਰ ਜੀ ਨੇ ਜਿਹੜੇ ਬਹੁਤ ਸਖਤ ਜਿਹੜੇ ਨਿਰਦੇਸ਼ ਹੈ ਉਹ ਸਾਨੂੰ ਦਿੱਤੇ ਆ, ਮੀਟਿੰਗਾਂ ਕਰਕੇ ਵੀ ਕੱਲ ਉਹਨਾਂ ਨੇ ਵੀ ਮੀਡੀਅਮ ਨਾਈ ਦੀ ਵੀ ਇਹ ਜਿਹੜਾ ਸਾਰਿਆਂ ਨੂੰ ਕੀਤਾ, ਸੂਚਿਤ ਕੀਤਾ ਚਾਈਨਾ ਡੋਰ ਬਾਰੇ। ਅਸੀਂ ਵੀ ਉਹਨਾਂ ਦੇ ਹੁਕਮਾਂ ਤਹਿਤ ਜਿਹੜੀ ਹੈ ਇਹ ਬਹੁਤ ਵੱਡੇ ਪੱਧਰ ਤੇ ਸ਼ਹਿਰ ਦੇ ਵਿੱਚ, ਦੁਕਾਨਾਂ ਦੇ ਵਿੱਚ, ਘਰਾਂ ਦੇ ਵਿੱਚ ਛਾਪੇ ਮਾਰ-ਮਾਰ ਕੇ ਚੈੱਕ ਕਰ ਰਹੇ ਹਾਂ ਕਿ ਇਹ ਜਿਹੜੀ ਹੈ ਮੁਹਿੰਮ ਲਗਾਤਾਰ ਅੱਗੇ ਤੱਕ ਚਾਲੂ ਰਹੂਗੀ। ਤੇ ਤੁਹਾਨੂੰ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੇਰੈਂਟਸ ਨੂੰ ਵੀ ਦੱਸਣਾ ਚਾਹੁੰਦੇ ਹਾਂ, ਬੱਚਿਆਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀ ਅਗਰ ਕੋਈ ਬੱਚਾ ਪਤੰਗ ਉਡਾਉਂਦਾ ਚਾਈਨਾ ਡੋਰ ਨਾਲ ਜਾਂ ਕੋਈ ਦੁਕਾਨਦਾਰ ਵੇਚਦਾ ਫੜਿਆ ਗਿਆ, ਸਾਡੇ ਪੁਲਿਸ ਦੇ ਟੇਟੇ ਚੜ ਗਿਆ, ਅਸੀਂ ਉਸ ਬੰਦੇ ਨੂੰ ਬਿਲਕੁਲ ਜਿਹੜਾ ਸਪੇਅਰ ਨਹੀਂ ਕਰਨਾ, ਕਿਸੇ ਵੀ ਹਾਲਤ ਵਿੱਚ ਸਪੇਅਰ ਨਹੀਂ ਕਰਨਾ। ਔਰ ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਇਹ ਵੇਚ ਰਹੇ ਆ ਜਾਂ ਇਹ ਜਿਹੜੇ ਬੱਚੇ ਉਡਾ ਰਹੇ ਆ, ਅਸਲ 'ਚ ਇਹ ਬੱਚੇ ਇਨਸਾਨੀਅਤ ਦੇ ਦੁਸ਼ਮਣ ਆ, ਜਿਨ੍ਹਾਂ ਦੇ ਬੱਚਿਆਂ ਦੇ ਗਲਾਂ 'ਚ ਫਿਰ ਗਈਆਂ, ਬੱਚਿਆਂ ਦੀਆਂ ਜਾਨਾਂ, ਕੀਮਤੀ ਜਾਨਾਂ ਚਲੀ ਗਈਆਂ। ਤੇ ਇਹਦਾ ਮਤਲਬ ਵੀ ਇਹ ਬੱਚੇ ਲੋਕ ਨਹੀਂ ਚਾਹੁੰਦੇ ਕਿ ਆਪਾਂ ਸੇਫ ਘੁੰਮੀਏ। ਇਸ ਕਰਕੇ ਸਾਡੀ ਇਹ ਡਿਊਟੀ ਹੈ ਕਿ ਅਸੀਂ ਚਾਹੁੰਦੇ ਕਿ ਹਰ ਬੱਚਾ ਆਪਣੀ ਬਾਜ਼ਾਰ ਦੇ ਵਿੱਚ ਸੇਫ ਘੁੰਮੇ, ਇਹ ਕਿਸੇ ਦੇ ਵੀ ਗਲ ਵਿੱਚ ਲੱਗਣ ਦੀ ਕੋਈ ਸ਼ੰਕਾ ਨਾ ਹੋਵੇ।
ਕੋਈ ਡਰੋਨ ਦੇ ਨਾਲ ਵੀ ਚੈਕਿੰਗ ਕੀਤੀ ਜਾ ਰਹੀ?
ਬਿਲਕੁਲ ਸਰ, ਬਿਲਕੁਲ। ਮਾਨਯੋਗ ਐਸਐਸਪੀ ਦਾ ਸਪਸ਼ਟ ਹੁਕਮ ਹੈ ਕਿ ਡਰੋਨ ਦੇ ਰਾਹੀਂ ਵੀ ਚੈਕਿੰਗ ਕੀਤੀ ਜਾਊਗੀ। ਜਿਹੜੇ ਬੱਚੇ ਕੋਠੇ ਤੇ ਪਤੰਗਾਂ ਉਡਾ ਰਹੇ ਆ, ਅਗਰ ਉਹ ਸਾਡੇ ਡਰੋਨ ਦੇ ਸਿਸਟਮ ਦੇ ਵਿੱਚ ਆ ਜਾਂਦੇ ਆ, ਉਹਨਾਂ ਦੇ ਵੀ ਮੁਕੱਦਮਾ 188 ਦਰਜ ਹੋਊਗਾ ਜੀ। ਹਾਂਜੀ।
ਚਾਈਨਾ ਡੋਰ।
ਨਾਮ ਸੰਜੀਵ ਕੁਮਾਰ।
ਕਿੱਥੇ ਦੁਕਾਨ ਹੈ ਜੀ ਤੁਹਾਡੀ?
ਬਹਾਦਰਪੁਰ।
ਕਾਹਦੇ ਕੰਮ ਕਰਦੇ ਹੋ ਤੁਸੀਂ ਇਸ?
ਸਰ, ਮੇਰਾ ਮੋਬਾਈਲਾਂ ਦਾ ਵੀ ਹੈ, ਪਤੰਗਾ ਡੋਰਾਂ ਦਾ ਵੀ ਹੈ। ਠੀਕ ਹੈ ਜੀ, ਆਪਾਂ ਤਾਂ ਉਹਦਾ ਮਤਲਬ ਜਦੋਂ ਦਾ ਇਹ ਕਿਹਾ ਹੋਇਆ ਸਰ ਨੇ ਕਿ ਮਤਲਬ ਐਸਐਸਪੀ ਸਾਹਿਬ ਨੇ ਵੀ ਤਾਂ ਉਹਦਾ ਵੀ ਕੀ ਮਤਲਬ ਚਾਈਨਾ ਡੋਰ ਨਹੀਂ, ਤਾਂ ਆਪਾਂ ਤਾਂ ਉਦੋਂ ਦੇ ਪਹਿਲਾਂ ਦੀ ਨਹੀਂ ਵੇਚਦੇ ਪਏ। ਠੀਕ ਹੈ, ਸਾਰੀ ਧਾਗੇ ਵਾਲੀ ਡੋਰ ਆ, ਤਾਂ ਮਤਲਬ ਸਭ ਤੋਂ ਵਧੀਆ ਹੈ ਵੀ ਇਹੀ ਹੈ ਕਿ ਧਾਗੇ ਵਾਲੀ ਡੋਰ ਨਾਲ ਹੀ ਉਡਾਓ, ਸਭ ਤੋਂ ਬੈਸਟ ਆ ਉਹ।
ਅੱਜ ਪੁਲਿਸ ਤੁਹਾਡੀ ਦੁਕਾਨ ਤੇ ਆਈ ਹੈ ਚੈਕਿੰਗ ਕਰਨ ਵਾਸਤੇ, ਕਿਹੋ ਜਿਹਾ ਲੱਗਾ?
ਹਾਂਜੀ। ਤੇ ਬਹੁਤ ਵਧੀਆ ਸਰ, ਚੈੱਕ ਕੀਤਾ, ਕੋਈ ਟੈਨਸ਼ਨ ਨਹੀਂ ਇਹਦਾ ਜੀ। ਹਾਂਜੀ।
ਹੋਰ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਚਾਈਨਾ ਡੋਰ ਦੇ ਮੁਤਲਕ?
ਇਹੀ ਕਹਾਂਗੇ ਪਰ ਸਰ ਕਿ ਨਾ ਵੇਚੋ ਚਾਈਨਾ ਡੋਰ, ਨਾ ਵੇਚੋ, ਧਾਗੇ ਵਾਲੀ ਨਾਲ ਹੀ ਉਡਾਓ ਬਸ ਸਭ ਤੋਂ ਬੈਸਟ।
ਕਿ ਸਰ, ਕਿੱਦਾਂ ਦੇਖ ਰਹੇ ਹੋ ਜਿਹੜੀ ਪ੍ਰਸ਼ਾਸਨ ਵੱਲੋਂ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ, ਕਿ ਤੁਸੀਂ ਕਿੱਦਾਂ ਦੇਖ ਰਹੇ ਹੋ?
ਤਾਂ ਸਰ, ਇਹ ਤਾਂ ਬਹੁਤ ਵਧੀਆ ਵਾ ਉਦਾਂ ਕਿ ਕਰਨੀ ਵੀ ਚਾਹੀਦੀ ਹੈ, ਤਾਂ ਹੀ ਬੰਦ ਹੋਏਗੀ ਸਰ ਚਾਈਨਾ ਡੋਰ, ਟੋਟਲੀ ਬਿਲਕੁਲ ਬੰਦ ਹੋ ਜਾਏਗੀ। ਕਿ ਇਹੀ ਧਾਗੇ ਵਾਲੀ ਡੋਰ ਹੀ ਚੱਲੇ, ਸਭ ਤੋਂ ਬੈਸਟ। ਐਸਐਸਪੀ ਸਾਹਿਬ ਨੇ ਨਵੀਂ ਮੁਹਿੰਮ ਚਲਾਈ ਹੈ, ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਬਹੁਤ ਵਧੀਆ ਵਾ ਕਿ ਮਤਲਬ ਧਾਗੇ ਵਾਲੀ ਡੋਰ ਨਾਲ ਹੀ ਉਡਾਓ, ਚਾਈਨਾ ਡੋਰ ਨਾਲ ਨਾ ਕੋਈ ਵੀ ਉਡਾਵੇ, ਨਾ ਹੀ ਕੋਈ ਵੇਚੇ।
ਅੱਜ ਫਿਰ ਪੁਲਿਸ ਤੁਹਾਡੀ ਦੁਕਾਨ ਤੇ ਚੈਕਿੰਗ ਕਰਨ ਲਈ ਆਈ ਹੈਗੀ ਆ, ਤੁਹਾਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਹੈਗੀ ਆ ਇਹਨਾਂ ਨੇ ਕੋਈ ਤਕਲੀਫ ਤਾਂ ਦਿੱਤੀ?
ਹਾਂਜੀ। ਨਹੀਂ ਨਹੀਂ ਸਰ, ਕੋਈ ਦਿੱਕਤ ਨਹੀਂ।
ਹੂੰ ਹੂੰ
ਹਾਂਜੀ, ਕੋਈ ਬੜੇ ਪਿਆਰ ਨਾਲ ਚੈੱਕ ਕੀਤਾ ਵਾ, ਬਹੁਤ ਵਧੀਆ ਚੈੱਕ ਕੀਤਾ।
ਹੂੰ ਤੇ ਹੋਰ ਦੁਕਾਨਦਾਰਾਂ ਨੂੰ ਕੀ ਕਹੋਗੇ?
ਸਰ, ਇਹੀ ਕਵਾਂਗੇ ਕਿ ਚਾਈਨਾ ਡੋਰ ਨਾ ਵੇਚੋ, ਸਿਰਫ ਧਾਗੇ ਵਾਲੀ ਵੇਚੋ, ਇਸ ਤੋਂ ਇਲਾਵਾ ਕੋਈ ਨਾ ਹੋਰ ਵੇਚੋ ਬਸ। ਮਿਹਰਬਾਨੀ ਸਰ। ਓਕੇ।
ਤੇ ਮੇਰਾ ਨਾਮ ਰਵਿੰਦਰ ਸਿੰਘ ਹੈ ਜੀ, ਸਰਾਜਾ ਚੌਂਕ ਦੁਕਾਨ ਹੈ ਜੀ ਮੇਰੀ, ਲక్ష్ਮੀ ਪਤੰਗਾ ਵਾਲੇ ਦੀ। ਸਰ, ਮੈਂ ਬਹੁਤ ਖੁਸ਼ ਹਾਂ ਜੀ ਕਿ ਅੱਜ ਸਾਡੇ ਪ੍ਰਸ਼ਾਸਨ ਨੇ ਆ ਕੇ ਚੈਕਿੰਗ ਵਗੈਰਾ ਕਰਨੀ ਸ਼ੁਰੂ ਕੀਤੀ ਆ। ਮੈਂ ਕੰਪਲੇਂਟ ਪਾਈ ਸੀਗੀ ਕਿ ਇਸ ਚੀਜ਼ ਦੇ ਉੱਤੇ ਥੋੜ੍ਹੀ ਜਿਹੀ ਨਕੇਲ ਕੱਸੀ ਜਾਵੇ, ਜਿਹਦੇ ਨਾਲ ਕਿ ਸਾਡੇ এনवायरमेंਟ ਦਾ ਨੁਕਸਾਨ ਜਿਹੜਾ ਹੋ ਰਿਹਾ ਆ ਉਹ ਬਚ ਸਕੇ। ਤੇ ਮੈਂ ਬਹੁਤ ਖੁਸ਼ ਹੈਗਾ ਇਸ ਚੀਜ਼ ਤੋਂ ਕਿ ਅੱਜ ਆ ਕੇ ਸਾਡੇ ਸਟਾਫ ਨੇ, ਸਾਡੇ ਪੁਲਿਸ ਡਿਪਾਰਟਮੈਂਟ ਨੇ ਆ ਕੇ ਐਸਐਸਪੀ ਦੇ ਸਾਹਿਬ ਦੇ ਆਰਡਰਾਂ ਦੇ ਉੱਤੇ ਅਮਲ ਕੀਤਾ ਤੇ ਚੈਕਿੰਗ ਕੀਤੀ ਆ। ਮੈਂ ਬਹੁਤ ਖੁਸ਼ ਹਾਂ, ਸਿਵਲ ਡਰੈਸ ਦੇ ਵਿੱਚ ਘੁੰਮ ਰਹੇ ਨੇ ਤੇ ਮੈਂ ਬਹੁਤ ਖੁਸ਼ ਹਾਂ ਜੀ।
ਐਸਐਸਪੀ ਸਾਹਿਬ ਦਾ ਬਹੁਤ ਧੰਨਵਾਦ।
ਬੱਚਿਆਂ ਨੂੰ ਵੀ ਮੈਂ ਇਹੀ ਕਹਾਂਗਾ ਕਿ ਇਹ ਜਿਹੜੀ ਧਾਗੇ ਵਾਲੀ ਡੋਰ ਆ ਇਹਨੂੰ ਵਰਤੋ, ਤਾਂ ਜੋ ਇੱਕ ਦੂਜੇ ਦੀ ਅਸੀਂ ਸੇਫਟੀ ਵਾਸਤੇ ਅੱਗੇ ਅੱਗੇ ਵੱਧ ਸਕੀਏ। ਤੇ ਧਾਗੇ ਦੀ ਡੋਰ ਮਾੜੀ ਨਹੀਂ ਹੈਗੀ, ਬਹੁਤ ਵਧੀਆ ਹੈਗੀ ਆ। ਸਾਡੇ ਕੋਲ ਕਾਟਨ ਦੀ ਹਰ ਤਰ੍ਹਾਂ ਦੇ ਮਾਂਝੇ ਹੈਗੇ ਆ। ਚਾਈਨਾ ਡੋਰ ਜਿਹੜੀ ਆ ਉਹ ਨੁਕਸਾਨਦੇਹ ਹੈਗੀ ਆ, ਤੇ ਇਸ ਚੀਜ਼ ਤੋਂ ਜਿੰਨਾ ਅਵੋਇਡ ਕਰਾਂਗੇ ਅਸੀਂ ਉਨਾ ਹੀ ਸਹੀ ਰਵਾਂਗੇ। ਹਾਂਜੀ, ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਐਸਐਸਪੀ ਦੇ ਸਾਹਿਬ ਦੇ ਆਰਡਰਾਂ ਦੇ ਨਾਲ ਜੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਅਸੀਂ ਬਹੁਤ ਸੰਤੁਸ਼ਟ ਹਾਂ ਜੀ ਉਹ ਤੋਂ। ਹਾਂਜੀ, thank you sir.